ਉਹਨੂੰ ਆਸ ਹੁੰਦੀ ਆ ਕਿ ਮੇਰੀ ਫਸਲ ਪੱਕ ਗਈ ਆ, ਮੈਂ ਇਹਨੂੰ ਬਾਜ਼ਾਰ 'ਚ ਵੇਚਣਾ, ਮੰਡੀ 'ਚ ਵੇਚੂੰਗਾ, ਆਪਣੇ ਧੀ ਪੁੱਤ ਦਾ ਕਿਸੇ ਦਾ ਵਿਆਹ ਕਰੂੰਗਾ। ਤੇ ਜਦੋਂ ਆਪਣੇ ਧੀਆਂ ਦਾ ਵਿਆਹ ਕਰਦਾ ਵਾ ਤੇ ਜਦੋਂ ਆਪਾਂ ਰਸ਼ਤ ਲੈਂਦੇ ਆ, ਹਲਵਾਈ ਕਰਦੇ ਆ, ਸ਼ਹਿਰ 'ਚੋਂ ਸੌਦਾ ਖਰੀਦਦੇ ਤੇ ਅਸੀਂ ਦੁਕਾਨਦਾਰੋ ਵੀਰ ਤੁਹਾਡੇ ਕੋਲ ਆਉਂਦੇ ਆ। ਜੇ ਅੱਜ ਕਿਸਾਨ ਮਰ ਗਿਆ, ਜਿਹੜੀਆਂ ਦੁਕਾਨਾਂ ਵਾ, ਜਿਸ ਦਿਨ ਕਿਸਾਨ ਦੀ ਫਸਲ ਜਾਂ ਕਾਰਪੋਰੇਟ ਘਰਾਣਿਆਂ ਦਾ ਕਬਜ਼ਾ ਹੋ ਗਿਆ ਤੇ ਭਾਈ ਆ ਜਿਹੜੀਆਂ ਛੋਟੀਆਂ ਦੁਕਾਨਾਂ ਇਹ ਬੰਦ ਹੋ ਜਾਣਗੀਆਂ। ਦੁਕਾਨਾਂ ਚੱਲਦੀਆਂ ਵਾ ਤੇ ਕਿਸਾਨਾਂ ਦੇ ਸਿਰ ਤੇ ਚੱਲਦੀਆਂ ਵਾ। ਬਜਰੀ ਸੀਮੈਂਟ ਦੀਆਂ ਦੁਕਾਨਾਂ, ਭੱਠੇ ਚੱਲਦੇ ਕਿਸਾਨਾਂ ਦੇ ਸਿਰ ਤੇ ਚੱਲਦੇ। ਕੋ ਕਿਸਾਨਾਂ ਨੂੰ ਆਸ ਹੁੰਦੀ ਆ ਸਾਡੀ ਫਸਲ ਆਉਣ ਵਾਲੀ ਆ, ਇਹਨੂੰ ਵੇਚ ਦਈਏ, ਵੇਚ ਕੇ ਤੇ ਜਿਹੜੇ ਪੈਸੇ ਆਉਣਗੇ ਭੱਠੇ ਵਾਲਿਆਂ ਨੂੰ ਦੇਵਾਂਗੇ, ਬਜਰੀ ਵਾਲੇ ਨੂੰ ਦੇਵਾਂਗੇ, ਦੁਕਾਨ ਤੋਂ ਸੌਦਾ ਲਿਆ, ਕੱਪੜਾ ਖਰੀਦਿਆ ਉਹਨੂੰ ਦੇਵਾਂਗੇ। ਇਸ ਕਰਕੇ ਦੁਕਾਨਾਂ ਵਾਲਿਆਂ ਨੇ ਸਾਡਾ ਦਰਦ ਸਮਝਿਆ ਵਾ ਤੇ ਸਾਡਾ ਸਹਿਯੋਗ ਦੇ ਕੇ ਬੰਦ ਕੀਤਾ ਪੰਜਾਬ ਨੂੰ। ਅਸੀਂ ਪੰਜਾਬ ਬੰਦ ਕਰਨਾ ਨਹੀਂ ਚਾਹੁੰਦੇ। ਇਹ ਦੋਵਾਂ ਫੋਰਮਾਂ ਨੇ ਕਿਹਾ ਸੀ ਕਿ ਸਾਨੂੰ ਬੰਦ ਕੀਤਿਆਂ ਦਾ ਕੋਈ ਨਹੀਂ ਮਿਲਦਾ। ਇਹਦੀਆਂ ਜ਼ਿੰਮੇਵਾਰ ਸਰਕਾਰਾਂ, ਸੈਂਟਰ ਦੀ ਸਰਕਾਰ ਆ, ਇਹਦਾ ਜ਼ਿੰਮੇਵਾਰ ਅਸੀਂ ਦੇਖਦਾ ਨਹੀਂ ਉਹਨੂੰ ਪ੍ਰਧਾਨ ਮੰਤਰੀ ਕਵਾਂਗੇ, ਇਹ ਅਡਾਨੀਆਂ ਅੰਬਾਨੀਆਂ ਦਾ ਪ੍ਰਧਾਨ ਮੰਤਰੀ ਜ਼ਿੰਮੇਵਾਰ ਆ। ਇਹ ਬੀਜੇਪੀ ਦੇ ਲੋਕ ਜ਼ਿੰਮੇਵਾਰ ਆ ਜਿਨ੍ਹਾਂ ਨੇ ਪਹਿਲਾਂ ਕਾਲੇ ਕਾਨੂੰਨ ਰੱਦ ਕੀਤੇ ਤੇ ਉਹ ਕਾਲੇ ਕਾਨੂੰਨ ਲੈ ਕੇ ਆਏ ਆ। ਉਸ ਕਾਲੇ ਕਾਨੂੰਨ ਜਿਹੜੇ ਹੁਣ ਦੁਬਾਰਾ ਲਿਆਏ, ਉਹਨਾਂ ਦੀਆਂ ਮੈਂ ਤੁਹਾਨੂੰ ਵਿੱਚੋਂ ਵਿੱਚੋਂ ਗੱਲਾਂ ਦੱਸ ਦਵਾਂ ਕਿ ਮੰਡੀ ਲਿਆ ਕੇ ਆ ਰਿਹਾ ਕਿ ਮੰਡੀ ਦੇ ਵਿੱਚ ਪ੍ਰਾਈਵੇਟ ਖਰੀਦ ਕੋਈ ਵੀ ਕਰ ਸਕਦਾ ਬਿਨਾਂ ਲਾਇਸੈਂਸ ਤੋਂ। ਆ ਸਾਡੇ ਕੋਲ ਤੇ ਲਾਇਸੈਂਸਾਂ ਵਾਲੇ ਨਹੀਂ ਕਾਬੂ ਆਉਂਦੇ, ਤੇ ਭਾਈ ਜਦੋਂ ਕਾਨੂੰਨ ਲਾਗੂ ਹੋ ਗਏ, ਬਿਨਾਂ ਲਾਇਸੈਂਸ ਤੋਂ ਖਰੀਦ ਹੋਣ ਡੈ ਪਈ, ਤੇ ਸਭ ਤੋਂ ਜ਼ਿਆਦਾ ਜਿਹੜਾ ਮਜ਼ਦੂਰ ਹੈ ਮੰਡੀ ਦੇ ਵਿੱਚ, ਇੱਕ ਲੱਖ ਮਜ਼ਦੂਰ ਹੈ ਜਿਹੜਾ ਪੰਜਾਬ ਦੀਆਂ ਮੰਡੀਆਂ 'ਚ ਕੰਮ ਕਰਦਾ, ਤੇ ਪੰਜਾਹ ਹਜ਼ਾਰ ਟਰਾਂਸਪੋਰਟ ਆ ਜਿਹੜਾ ਮੰਡੀਆਂ ਦੇ ਵਿੱਚ ਕੰਮ ਕਰਦਾ, ਜਿਨ੍ਹਾਂ ਦੀਆਂ ਗੱਡੀਆਂ ਮੰਡੀਆਂ ਦੇ ਵਿੱਚ ਚੱਲਦੀਆਂ, ਇਹ ਬਿਲਕੁਲ ਖਤਮ ਹੋ ਜਾਊਗਾ। ਮਜ਼ਦੂਰੀ ਖਤਮ ਹੋ ਗਈ, ਪੰਜਾਬ ਦੀ ਟਰਾਂਸਪੋਰਟ ਖਤਮ ਹੋ ਗਈ। ਇਹ ਸਰਕਾਰ ਚਾਹੁੰਦੀ ਆ ਮੋਦੀ ਦੀ, ਇਹ ਗੱਠ ਗੱਠਜੋੜ ਸਰਕਾਰ ਚਾਹੁੰਦੀ ਆ ਕਿ ਪੰਜਾਬ ਨੂੰ ਬਰਬਾਦ ਕਰਨਾ। ਆ ਨੈਸ਼ਨਲ ਹਾਈਵੇ ਖੋਲੇ ਜਾ ਰਹੇ ਆ। ਇਹ ਭਰਾਓ, ਤੁਹਾਨੂੰ ਕਿਸੇ ਦੇ ਰੋਡ ਤੇ ਚੜਨ ਨਹੀਂ ਦੇਣਾ, ਕਿਸੇ ਨੇ ਨਹੀਂ ਚੜਨ ਦੇਣਾ। ਇਸ ਰੋਡ ਤੇ ਘੁੰਮਣਗੀਆਂ ਗੱਡੀਆਂ ਤੇ ਅਡਾਨੀਆਂ ਅੰਬਾਨੀਆਂ ਦੀਆਂ। ਆ ਹਿਮਾਚਲ ਦਾ ਹਾਲ ਵੇਖ ਲਓ, ਹਿਮਾਚਲ ਦੇ ਵਿੱਚ ਮੰਡੀ ਟੁੱਟੀ ਆ। ਆ ਸ੍ਰੀਨਗਰ ਦੇ ਵੀਰ ਮੇਰੇ ਇੱਥੇ ਸੌਂਦੇ ਹੋਣੇ ਆ, ਇਹਨਾਂ ਨੂੰ ਪੁੱਛ ਕੇ ਵੇਖ ਲਓ, ਇਹ ਟੁੱਟੀ ਆ। ਇਹਨਾਂ ਸਾਡੀ ਫੌਜ ਪ੍ਰਾਈਵੇਟ ਕਰ ਦਿੱਤੀ ਆ, ਕਰ ਦੇਣੀ ਆ। ਜਿਹੜਾ ਸਾਡਾ ਪੰਜਾਬ ਪੁਲਿਸ ਦਾ ਮਹਿਕਮਾ, ਪੰਜਾਬ ਪੁਲਿਸ ਦੇ ਵੀਰ ਮੇਰੇ ਨਾਲ ਖਲੋਤੇ ਬੈਠੇ ਸੁਣ ਰਹੇ ਆ, ਜੇ ਦਿਨ ਅਡਾਨੀਆਂ ਅੰਬਾਨੀਆਂ ਦਾ।